ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਣਕ ਦੀ ਸਭ ਤੋਂ ਵੱਧ ਝਾੜ ਦੇਣ ਵਾਲੀ ਵੈਰਾਈਟੀ DBW327, ਜਿਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਇਹਦੀਆਂ ਵਿਸ਼ੇਸ਼ਤਾਵਾਂ ਤੇ ਇਹਦੇ ਬਾਰੇ ਸਾਰਾ ਕੁਝ ਦੱਸਾਂਗੇ। ਆਪਾਂ ਥੋੜ੍ਹੇ ਜਿਹੇ ਖੇਤ ਵਿੱਚ ਟਰਾਇਲ ਕੀਤਾ ਸੀ, ਤਾਂ ਉਹਦੀ ਵੀਡੀਓ ਤੁਹਾਡੇ ਲਈ ਬਣਾਈ ਆ। ਦੋਸਤੋ, ਜਿਹੜੀ ਖੇਤ ਦੇ ਵਿੱਚ ਇਹ ਵੈਰਾਈਟੀ ਦੇਖ ਰਹੇ ਹੋ, ਇਹ DBW327 ਆ, ਕਣਕ ਦੀ ਵੈਰਾਈਟੀ ਆ। ਇਹ ਸਭ ਤੋਂ ਵੱਧ ਝਾੜ ਦੇਣ ਵਾਲੀ ਵੈਰਾਈਟੀ ਆ। ਜੇਕਰ ਆਪਾਂ ਇਹਦੀ ਬਿਜਾਈ ਦੀ ਗੱਲ ਕਰੀਏ, ਇਹ 5 ਨੰਬਰ ਦੀ ਬੀਜੀ ਹੋਈ ਆ। ਜੇਕਰ ਅੱਜ ਗੱਲ ਕਰੀਏ ਤਾਂ 155 60 ਦਿਨਾਂ ਦੇ ਕਰੀਬ ਇਹਦਾ ਹੋ ਗਿਆ। ਇਹਦੀ ਪੱਕਣ ਦੀ ਮਿਆਦ ਆ ਜਿਹੜੀ 155 60 ਦਿਨ ਹੀ ਲੈਂਦੀ ਆ ਭਰਾਵੋ। ਜੇਕਰ ਆਪਾਂ ਗੱਲ ਕਰੀਏ, ਇਹਦਾ 100 ਸੈਂਟੀਮੀਟਰ ਤੋਂ ਕੱਦ ਥੋੜ੍ਹਾ ਛੋਟਾ ਹੁੰਦਾ ਇਹਦੇ ਵਿੱਚ, ਤਾਂ ਕਰਕੇ ਡਿੱਗਣ ਦੀ ਸਮੱਸਿਆ ਜਿਹੜੀ ਬਹੁਤ ਘੱਟ ਆਉਂਦੀ ਆ। ਜੇਕਰ ਇਹਦੀ ਪੀਲੀ ਕੂੰਗੀ ਦੀ ਗੱਲ ਕਰੀਏ ਤਾਂ ਇਹ ਬਹੁਤ ਵਧੀਆ ਸਹਾਰਨ ਕਰਦੀ ਆ। ਜਿਹੜੀ ਆਪਾਂ ਨੇ ਇਹ ਬੀਜੀ ਹੋਈ ਆ, ਇਹਦੇ ਵਿੱਚ ਆਪਾਂ ਤਿੰਨ ਪਾਣੀ ਲਗਾਤੇ ਸੀਗੇ, ਤਿੰਨ ਬੈਗ ਯੂਰੀਆ ਦੇ ਪਾ ਚੁੱਕੇ ਆ। ਯੂਰੀਆ ਦੇ ਪਾਉਣ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਦੋ ਸਪਰੇਆਂ ਕੀਤੀਆਂ ਨੇ, ਦੋ ਸਪਰੇਆਂ ਪੂਰੀ ਮਤਲਬ ਇਹਦੀ ਗਰੋਥ ਵਾਸਤੇ ਕੀਤੀਆਂ ਨੇ। ਗੁੱਲੀ ਡੰਡੇ ਵਾਲੀ ਸਪਰੇਅ ਆਪਾਂ ਨੇ ਇਹਦੇ ਵਿੱਚ ਇੱਕ ਵੀ ਨਹੀਂ ਕੀਤੀ, ਕਿਉਂਕਿ ਗੁੱਲੀ ਡੰਡਾ ਦੀ ਜਿਹੜੀ ਆਪਣੀ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ। ਜਿਹੜੀ ਇਹ ਵਿੱਚ ਵਿੱਚ ਡਿੱਗਣ ਦੀ ਸਮੱਸਿਆ ਆਈ ਹੈ, ਇਹ ਪਹਿਲਾਂ ਪਾਣੀ ਲੱਗਿਆ ਸੀ, ਉਸ ਤੋਂ ਬਾਅਦ ਹਵਾ ਆ ਗਈ ਸੀ, ਬਾਰਿਸ਼ ਹੋ ਗਈ ਸੀ, ਤਾਂ ਉਹਦੇ ਕਰਕੇ ਹੋ ਗਿਆ ਸੀ ਕਿਸਾਨ ਭਰਾਵੋ। ਜਿਹੜੀ ਆਪਾਂ ਇਹਦੀ ਗੱਲ ਕਰੀਏ, ਦੇਖੋ ਇਹਦਾ ਜੇਕਰ ਨਾੜ ਦੀ ਗੱਲ ਕਰੀਏ, ਨਾੜ ਵੀ ਬਹੁਤ ਵਧੀਆ। ਜੇਕਰ ਇਹਦੀ ਬੱਲੀ ਦੀ ਗੱਲ ਕਰੀਏ ਤਾਂ ਬੱਲੀ ਵੀ ਬਹੁਤ ਵਧੀਆ। ਹੁਣ ਇਹ ਜਿਹੜੀ ਵੱਢਣ ਦੇ ਤਰੀਕੇ ਵੱਲ ਜਾ ਰਹੀ ਆ ਕਿਸਾਨ ਭਰਾਵੋ, ਇਹਨੂੰ ਵੱਢ ਕੇ ਜਿਹੜਾ ਝਾੜ ਆਊਗਾ, ਅਸੀਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਅਸੀਂ ਜਿਹੜੀ ਇਹਦੀ ਤੁਹਾਨੂੰ ਮੋਟੀ-ਮੋਟੀ ਗੱਲ ਦੱਸੀ ਹੈਗੀ ਇਹਦਾ, ਬਾਕੀ ਤੂੜੀ ਦਾ ਦੇਖਦੇ ਹਾਂ, ਤੂੜੀ ਦਾ ਵੀ ਕਹਿੰਦੇ ਨੇ ਤੇ ਝਾੜ ਵੀ ਇਹਦਾ ਬਹੁਤ ਵਧੀਆ ਕਹਿੰਦੇ ਨੇ ਕਿਸਾਨ ਭਰਾਵੋ। ਇਹ DBW327 ਪਿਛਲੇ ਸਾਲ ਇਹਨੇ ਰਿਕਾਰਡ ਤੋੜ ਝਾੜ ਦਿੱਤਾ ਸੀ ਕਿਸਾਨ ਭਰਾਵੋ। ਜਿਹੜੀ ਬਿਮਾਰੀਆਂ ਨੂੰ ਸਹਿਣ ਕਰਨ ਦੀ ਸ਼ਕਤੀ ਉਹ ਤਾਂ ਇਹਦੇ ਵਿੱਚ ਹੈ ਹੀ ਹੈ ਆ। ਤੇ ਜੇਕਰ ਆਪਾਂ ਇਹਦੇ ਬੱਲੀ ਦੇਖੀਏ ਨਾ, ਇਸ ਵਾਰ ਇਹਦਾ ਬੱਲੀ ਦਾ ਜਿਹੜਾ ਫਟਾਰਾ ਗਾ ਬਹੁਤ ਵਧੀਆ ਹੋਇਆ ਹੋਇਆ। ਬੱਲੀ ਦੇਖੋ ਕਿੰਨੀ ਵਧੀਆ ਬਣੀ ਹੋਈ ਆ। ਇਹਦੇ ਜਿਹੜੇ ਦਾਣਿਆਂ ਦਾ ਭਾਰ ਆ ਉਹ ਵੀ ਬਹੁਤ ਵਧੀਆ। ਜੇਕਰ ਆਪਾਂ ਇਹਦੀ ਭੋਰ ਕੇ ਤੁਹਾਨੂੰ ਦਾਣੇ ਦਿਖਾਉਣੇ ਆ, ਦੇਖੋ ਬੇਰਾਂ ਵਰਗੇ ਦਾਣੇ, ਮੋਟੇ ਦਾਣੇ ਪਏ ਨੇ ਕਿਸਾਨ ਭਰਾਵੋ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਸਾਨੂੰ ਨਹੀਂ ਆਈ, ਤਾਂ ਸਾਨੂੰ ਜਿਹੜਾ ਇਹ ਬੀਜ ਸੀ ਬਹੁਤ ਵਧੀਆ ਲੱਗਿਆ ਸੀ। ਤਾਂ ਆਪਾਂ ਇਹ ਟਰਾਇਲ ਦੇ ਲਈ ਬੀਜੀ ਸੀ, ਥੋੜ੍ਹਾ ਜਿਹਾ ਸਾਨੂੰ ਬੀਜ ਮਿਲਿਆ ਸੀ ਯੂਨੀਵਰਸਿਟੀ ਵੱਲੋਂ, ਅਸੀਂ ਉਹ ਬੀਜ ਬੀਜਿਆ ਸੀ। ਆਪਾਂ ਕਿਸਾਨ ਭਰਾਵਾਂ ਨੂੰ ਰਿਕਮੈਂਡ ਵੀ ਕਰਦੇ ਹਾਂ, ਜਿਹੜੇ ਖੇਤ ਦੇ ਵਿੱਚ ਨੇ ਬਦਲਵੇਂ ਬੀਜ ਨੇ ਜਿਹੜੇ, ਜ਼ਰੂਰ ਬੀਜਿਆ ਕਰੋ। ਉਹਦੇ ਨਾਲ ਤੁਹਾਡੇ ਝਾੜ ਤੇ ਤਾਂ ਅਸਰ ਪੈਂਦਾ ਹੀ ਪੈਂਦਾ, ਤੁਹਾਡੀ ਜਿਹੜੀ ਮਿੱਟੀ ਆ ਉਹ ਤੋਂ ਵੀ ਉਹ ਜਿਹੜੇ ਜ਼ਰੂਰੀ ਤੱਤ ਹੁੰਦੇ ਨੇ ਜਿਹੜੇ ਉਹ ਕਈ ਵਾਰ ਜਿਹੜੀਆਂ ਵੈਰਾਈਟੀਆਂ ਹੁੰਦੀਆਂ ਨੇ ਉਹ ਨਹੀਂ ਲੈ ਪਾਉਂਦੀਆਂ। ਕਈ ਇਹੋ ਜਿਹੀਆਂ ਵੈਰਾਈਟੀਆਂ ਨੇ ਜਿਹੜੀਆਂ ਕਾਮਯਾਬ ਹੁੰਦੀਆਂ ਨੇ। ਜਿਹੜਾ ਆਪਣਾ ਖੇਤ ਹੈ ਵਧੀਆ ਡਾਕਰ ਆ, ਪੂਰਾ ਡਾਕਰ ਹੋਣ ਦੇ ਕਾਰਨ ਇਹ ਜਿਹੜੀ ਵੈਰਾਈਟੀ ਆ ਪੂਰੀ ਵਧੀਆ ਜੰਮੀ ਆ। ਦੇਖੋ ਇਹਦਾ ਆਪਾਂ ਨੂੰ ਤਾਂ ਤੁਹਾਨੂੰ ਕੋਈ ਲੱਗਦਾ ਹੈਗਾ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿਸਾਨ ਭਰਾਵੋ। ਇਹ ਵੈਰਾਈਟੀ DBW327 ਤੁਹਾਡੀ ਨੌਲੇਜ ਦੇ ਲਈ ਦੱਸਤਾ, ਇਹ ਸਭ ਤੋਂ ਵੱਧ ਝਾੜ ਦੇਣ ਵਾਲੀ ਵੈਰਾਈਟੀ ਆ। ਇਹ 155 ਤੋਂ 60 ਦਿਨਾਂ ਦੇ ਕਰੀਬ ਲੈ ਰਹੀ ਆ। ਇਹਨੂੰ 160 ਦਿਨਾਂ ਦੇ ਕਰੀਬ।